ਪੈਂਤੀ ਫੁੱਟ ਉਚਾਈ ਹੈਗੀ ਆ, ਪੈਂਤੀ ਫੁੱਟ ਤੇ ਵੈਸੇ ਉਚਾਈ ਆ, ਵੈਸੇ ਥੱਲੇ ਤੇ ਲਾ ਕੇ ਪੱਥਰ ਲੱਗੂ, ਉਹਦੇ ਨਾਲ ਹੀ ਰੁਕਣਾ। ਹਾਂਜੀ, ਇਹ ਸਾਰਾ ਗਾਉਂ ਹੈ ਸਰ। ਹੁਣ ਆਪਾਂ ਜਾਣਾ ਕੀੜੀਆਂ ਪਿੰਡ ਚੱਲਦੇ ਆ ਉੱਥੇ।
ਇੱਥੇ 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 ਸੁੱਟੋ ਬਈ ਇੱਥੇ।
ਪਿੱਛੋਂ ਜ਼ਮੀਨਾਂ ਜਿਹੜੀਆਂ ਸੁੱਕੀਆਂ।
ਹਾਂਜੀ, ਨਹੀਂ, ਅਸੀਂ ਉਧਰ ਸਾਡੇ ਹੀ ਵੇਖਣੀ ਆਏ ਆ।
ਇਹ ਸੇਵਾ ਕਰਨ ਲਈ ਆਏ ਆ।
ਲੰਗਰ ਪੱਕਦਾ ਨਾ।
ਹਾਂਜੀ ਹਾਂਜੀ ਹਾਂਜੀ।
ਲੰਗਰ ਚ ਆਏ ਆ।
ਉਰੇ ਆ, ਹੈਲੋ, ਆਪਣੇ ਆ, ਉਰੇ ਆ, ਉਹ ਮੁੰਡਿਆਂ ਦੀ ਜ਼ਮੀਨ ਆ ਜੀ ਉਹ।
ਆਜੋ ਆਜੋ ਛੋਟੇ ਵੀਰ।
ਆਇਆ ਆ, ਭੱਜ ਭੱਜ।
ਕਿਹੜੀ ਕਲਾਸ ਚ ਪੁੱਤ ਪੜ੍ਹਦੇ ਜੀ? ਕਰ ਲਈ ਪਲੱਸ ਟੂ?
ਇਹ ਤੁਹਾਨੂੰ ਕਈ ਵਾਰ ਮਿਲਦੀਆਂ ਜਦੋਂ ਤੁਸੀਂ ਉਰੇ ਮਿਲਦੀਆਂ।
ਆ ਆ ਮਿਲਦੀਆਂ ਸਾਡੀਆਂ ਧੀਆਂ ਤਾਂ ਹੀ ਤੇ ਪੁੱਤ ਗਾਂਹ ਵੀ ਪੜ੍ਹਨਾ ਹੈ, ਖਾਲੀ ਪਲੱਸ ਟੂ ਨਹੀਂ ਕਰਨੀ, ਇੱਕ ਡਿਗਰੀ ਜ਼ਰੂਰ ਕਰਨੀ ਆ। ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਭਗਵੰਤ ਮਾਨ ਕੇਜਰੀਵਾਲ ਸਾਹਿਬ ਨੇ ਨੌਕਰੀ ਦੇ ਦੇਣੀ ਤੁਹਾਨੂੰ, ਠੀਕ ਆ? ਪੜ੍ਹਨਾ ਅੱਗੇ ਜ਼ਰੂਰ ਆ, ਠੀਕ ਹੈ ਪੁੱਤ? ਸਤਿ ਸ਼੍ਰੀ ਪੈਂਤੀ ਫੁੱਟ ਉਚਾਈ ਹੈਗੀ ਆ, ਪੈਂਤੀ ਫੁੱਟ ਤੇ ਵੈਸੇ ਉਚਾਈ ਆ, ਵੈਸੇ ਥੱਲੇ ਤੇ ਲਾ ਕੇ ਪੱਥਰ ਲੱਗੂ, ਉਹਦੇ ਨਾਲ ਹੀ ਰੁਕਣਾ। ਹਾਂਜੀ, ਇਹ ਸਾਰਾ ਗਾਉਂ ਹੈ ਸਰ। ਹੁਣ ਆਪਾਂ ਜਾਣਾ ਕੀੜੀਆਂ ਪਿੰਡ ਚੱਲਦੇ ਆ ਉੱਥੇ।
ਇੱਥੇ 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 ਸੁੱਟੋ ਬਈ ਇੱਥੇ।
ਪਿੱਛੋਂ ਜ਼ਮੀਨਾਂ ਜਿਹੜੀਆਂ ਸੁੱਕੀਆਂ।
ਹਾਂਜੀ, ਨਹੀਂ, ਅਸੀਂ ਉਧਰ ਸਾਡੇ ਹੀ ਵੇਖਣੀ ਆਏ ਆ।
ਇਹ ਸੇਵਾ ਕਰਨ ਲਈ ਆਏ ਆ।
ਲੰਗਰ ਪੱਕਦਾ ਨਾ।
ਹਾਂਜੀ ਹਾਂਜੀ ਹਾਂਜੀ।
ਲੰਗਰ ਚ ਆਏ ਆ।
ਉਰੇ ਆ, ਹੈਲੋ, ਆਪਣੇ ਆ, ਉਰੇ ਆ, ਉਹ ਮੁੰਡਿਆਂ ਦੀ ਜ਼ਮੀਨ ਆ ਜੀ ਉਹ।
ਆਜੋ ਆਜੋ ਛੋਟੇ ਵੀਰ।
ਆਇਆ ਆ, ਭੱਜ ਭੱਜ।
ਕਿਹੜੀ ਕਲਾਸ ਚ ਪੁੱਤ ਪੜ੍ਹਦੇ ਜੀ? ਕਰ ਲਈ ਪਲੱਸ ਟੂ?
ਇਹ ਤੁਹਾਨੂੰ ਕਈ ਵਾਰ ਮਿਲਦੀਆਂ ਜਦੋਂ ਤੁਸੀਂ ਉਰੇ ਮਿਲਦੀਆਂ।
ਆ- ਆ ਆ ਮਿਲਦੀਆਂ ਸਾਡੀਆਂ ਧੀਆਂ ਤਾਂ ਹੀ ਤੇ ਪੁੱਤ ਗਾਂਹ ਵੀ ਪੜ੍ਹਨਾ ਹੈ, ਖਾਲੀ ਪਲੱਸ ਟੂ ਨਹੀਂ ਕਰਨੀ, ਇੱਕ ਡਿਗਰੀ ਜ਼ਰੂਰ ਕਰਨੀ ਆ। ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਭਗਵੰਤ ਮਾਨ ਕੇਜਰੀਵਾਲ ਸਾਹਿਬ ਨੇ ਨੌਕਰੀ ਦੇ ਦੇਣੀ ਤੁਹਾਨੂੰ, ਠੀਕ ਆ? ਪੜ੍ਹਨਾ ਅੱਗੇ ਜ਼ਰੂਰ ਆ, ਠੀਕ ਹੈ ਪੁੱਤ? ਸਤਿ ਸ਼੍ਰੀ।